ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਸੇਲਵਰਾਹ ਤੋਂ ਕਵਰ ਕਰਨ ਲੱਗੇ ਹਾਂ ਜੀ। ਦੋ ਤੁਹਾਨੂੰ ਸੂਈਆਂ ਸਵਾਈਆਂ ਝੋਟੀਆਂ ਦਿਖਾ ਰਹੇ ਹਾਂ। ਝੋਟੀਆਂ ਲਾ ਲਿਓ ਭਾਵੇਂ ਲਾ ਲਿਓ ਤੁਸੀਂ ਮੱਝਾਂ, ਤੇ ਗੱਲਬਾਤ ਸਾਰੀ ਕਰਾ ਦੇ। ਸੂਈਆਂ ਸਵਾਈਆਂ, ਕਿੰਨਾ ਕੁ ਬੋਲਾ ਜਾਂ ਕਿੰਨਾ ਕੁ ਦੁੱਧ ਰੈਡੀ, ਉਹ ਸਾਰਾ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਵੀਰੇ ਬਿੱਲੇ?
ਹਾਂਜੀ ਹਾਂਜੀ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਨੰਬਰ ਆਪਣਾ 62392 ਬਾਈ, 17011 ਬਾਈ।
17011, ਪਿੰਡ ਆਪਣਾ ਵੀਰੇ?
ਪਿੰਡ ਸੇਲਵਰਾਹ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਉਹ ਨੇੜੇ ਵੀਰੇ?
ਨੇੜੇ ਆਪਣੇ ਭਾਈ ਰੂਪਾ ਭਗਤਾ ਭਾਈ ਕਾ ਤੇ ਰਾਮਪੁਰਾ ਫੂਲ ਬਾਈ।
ਓਕੇ, ਇਹ ਵਿਚਾਲੇ ਜੇ ਪਿੰਡ ਆ ਗਿਆ ਹਨਾ।
ਹਾਂ ਬਾਈ।
ਤੇ ਜੇ ਭਗਤੇ ਵਾਲਿਆਂ ਨੇ ਆਉਣਾ ਜਲਾਲ ਹੋ ਕੇ ਵੀ ਆ ਸਕਦੇ ਆ, ਰਾਮਪੁਰ ਵਾਲਿਆਂ ਨੇ ਆਉਣਾ ਇੱਧਰ ਫੂਲ ਤੇ ਗਾਂਹ ਕੌਲੋ ਕੀ ਇਹ ਪਿੰਡਾਂ ਦੇ ਵਿੱਚ ਦੀ ਆ ਕੇ, ਤੇ ਜੇ ਇੱਧਰੋਂ ਆਉਣਾ ਬਰਨਾਲੇ ਵਾਲਿਆਂ ਨੇ ਜੰਗੀਆਣਾ ਤੇ ਸਲਾਦਪੁਰਾ ਇੱਧਰ ਦੀ ਆ ਸਕਦੇ ਆ, ਕਿਉਂਕਿ ਤਾਂ ਦੱਸ ਦਿੰਦੇ ਆ ਭੈਣ ਭਰਾ ਨੂੰ ਸੌਖਾ ਹੋ ਜਾਂਦਾ।
ਹਾਂ ਬਾਈ। ਹਾਂ, ਇਹ ਪਿੰਡਾਂ ਵਿੱਚ ਜੀ। ਹਾਂਜੀ ਵੀਰੇ। ਹਾਂ, ਇਹ ਭਗਤੇ ਭਾਈ ਦਾ ਵੀ ਤਾਂ ਹੀ ਨਾਂ ਲੈਤਾ ਕਿ ਮੈਂ ਇਧਰੋਂ ਕੋਈ ਨੇ ਮੋਗਾ ਸਾਈਡ ਆਉਣਾ ਨਾ, ਫਿਰ ਨੇੜੇ ਪੈ ਜਾਣਾ।
ਹਾਂ, ਫਰੀਦਕੋਟ ਆ, ਕਿਸੇ ਤੋਂ ਵੀ ਆਉਣਾ ਹਨਾ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ। ਤੇ ਬਾਈ ਬਿੱਲੇ ਕਿੰਨੇ ਦਿਖਾਉਣੀਆਂ ਅੱਜ?
ਅੱਜ ਦੋ ਝੋਟੀਆਂ ਬਾਈ।
ਦੋ ਝੋਟੀਆਂ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਵੀਰੇ, ਕਦੋਂ ਸੂਪੀ ਵੀਰੇ?
ਹਾਂ, ਇਹ ਬਾਈ ਕੱਲ ਹੀ ਸੂਈ ਆ ਸ਼ਾਮ ਨੂੰ ਬਾਈ।
ਕੱਲ ਸੂਪੀ ਸ਼ਾਮ ਨੂੰ।
ਹਾਂ ਬਾਈ।
ਤੇ ਕਿੰਨਾ ਕੁ ਬਾਈ ਬੋਲਾ ਕੱਢਤਾ ਇਸ ਸ਼ਾਮ?
ਬੋਲਾ ਬਾਈ 9 ਕਿਲੋ ਤਿਆਰ ਆ।
9 ਕਿਲੋ ਤਿਆਰ ਆ।
ਹਾਂ
ਕਿੱਥੋਂ ਕੁ ਤੱਕ ਜਾ ਵੜੂ ਬਾਈ?
ਬਾਈ ਯਾਰ, ਮਾਲਕਾਂ ਨੇ ਦੱਸਣਾ ਤਾਂ ਬਾਈ ਹੈਗੇ ਆ 11-12 ਕਿਲੋ ਦੀ ਦੁੱਧ ਦੀ ਔੜ ਹੈਗੀ ਆ।
11-12 ਦਾ ਆਮ, ਕਿਉਂਕਿ ਝੋਟੀ ਦੁੱਧ ਵਾਲੀ। ਖੋਲੋ ਜੀ।
ਹਾਂ, ਸੂਆ ਬਾਈ ਅਗਲਾ ਤੀਜਾ, ਆਪਾਂ ਨੂੰ ਤੀਜਾ ਕਹਿ ਕੇ ਦਿੱਤੀ, ਆਪਣਾ ਚੌਥਾ ਮੰਨ ਲਿਆ ਅਗਲਾ।
ਤੇ ਸੂਆ ਬਾਈ ਇਹਦਾ? ਤੇ ਤੀਜਾ ਹੀ ਹੋਊ ਵੀਰੇ, ਦੱਸਦੀ ਆ ਝੋਟੀ ਤੀਜਾ ਸੂਆ ਜੀ।
ਹਾਂ,
ਤੇ ਰੇਟ ਇਹਦਾ ਜਮਾਂ ਜਾਇਜ਼ ਹੋਊ ਵੀਡੀਓ ਦੇ ਵਿੱਚ।
ਕੱਦ ਨਾਰਮਲ ਵਾਲਾ ਬਾਈ, ਆਪਾਂ ਵੀਡੀਓ 'ਚ ਹੀ ਕਹਿ ਦਿੰਨੇ ਆ ਹਨਾ।
ਬਾਕੀ ਦੀ ਗੱਲ ਯਾਰ, ਜਿਹੜੀ ਬੈਠਵੀਂ ਝੋਟੀ ਹੁੰਦੀ ਹੈ ਨਾ, ਆਪਾਂ ਨਾਰਮਲ ਵੀ ਨਹੀਂ ਕਹਿ ਸਕਦੇ, ਲੰਮਾਈ ਲਮੂਈ ਬਹੁਤ ਆ।
ਹਾਂ, ਲਵਾਈ ਬਹੁਤ ਆ। ਊਂ ਅਗਲਾ ਇੱਥੇ ਆ ਕੇ ਕਹਿ ਦਿੰਦਾ ਬਾਈ ਯਾਰ ਵੀਡੀਓ 'ਚ ਹੋਰ ਆ, ਕੱਦ ਨਾਰਮਲ ਦਾ ਹਨਾ। ਪਹਿਲਾਂ ਹੀ ਦੱਸਿਆ ਚੰਗਾ ਬਾਈ ਯਾਰ।
ਤੇ ਬਾਕੀ ਦਾ ਯਾਰ ਅਸਲ ਦੁੱਧ ਵਾਲੀ ਆ ਜਮਾ, ਅਸਲ ਦੁੱਧ ਵਾਲੀ, ਦੁੱਧ ਨੇ ਦੇਣੇ
ਹਾਂ, ਚਵਾਈ ਬਾਈ ਚੋਣ ਬਾਹਲਾ ਚੰਗਾ ਲੱਗਿਆ ਵਾ ਮੈਂ ਇਹਨੂੰ ਬਾਈ ਯਾਰ।
ਚੋਣ ਜਾਣ ਇੱਕ ਨੰਬਰ ਲੱਗਿਆ ਜੀ।
ਹਾਂ,
ਬਾਕੀ ਥਣ ਭਾਂਡਾ ਐਚ ਬੈੜਾਂ ਵਰਗੀ ਥੱਲੋਂ ਹਨਾ, ਕੁਆਲਿਟੀ ਪੂਰੀ ਫੁੱਲ ਤੇ ਰੇਟ ਜਮਾਂ ਹੀ ਜਾਇਜ਼ ਆਉਣਾ, ਤੋਕੜਾ ਮੱਝਾਂ ਵਾਲਾ ਰੇਟ ਹੋਣਾ ਇਹਦਾ।
ਜਮਾਂ ਬਾਈ।
ਮੋੜ ਲੈ ਵੀਰੇ ਇੱਕ ਘਲਾ ਬਸ। ਆਹ ਦੇਖੋ ਜੀ, ਥਣ ਭਾਂਡਾ ਕਰੋ ਚੈੱਕ। ਬਾਕੀ ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਤੇ ਲੱਗੇ ਹੋਏ ਆ। ਆਹ ਦੇਖੋ ਜੀ। ਤੇ ਥੱਲੇ ਉਹਦਾ ਵੀਰੇ ਥਣ ਤਾਂ ਫਿਰ ਹਨਾ ਡਾਂਗਾ ਵਰਗੇ ਸੱਟੂਗੀ,
ਮੈਂ ਪੂਰੇ ਵਧੀਆ ਪਸਮਾ ਬਾਈ, ਪੂਰੀ ਮੋਟੀ ਧਾਰ ਆ ਯਾਰ।
ਮੋਟੀ ਧਾਰ ਤੇ ਐਚ ਐਫ ਬੈਡ।
ਹਾਂ, ਪੋਲੀ ਬਹੁਤ ਆ। ਮਗਰ ਵੀ ਕੱਟੀ ਆ ਇਹਦੇ।
ਮਗਰ ਆ ਗਈ ਕੱਟੀ, ਥਣ ਲੇਵਾ ਨੇੜ ਤੋਂ ਕਰਾਈ ਕੇ ਚੈੱਕ। ਆਹ ਦੇਖੋ ਜੀ, ਮੈਂ ਕਹਿੰਦਾ ਥੱਲੇ ਤਾਂ ਯਾਰ ਕੋਈ ਕਹਿ ਨਹੀਂ ਸਕਦਾ ਬੰਦਾ ਆ ਕੇ ਹਨਾ ਵੀ ਆਹ ਗੱਲ ਆ।
ਹਾਂ ਬਾਈ, ਕੱਟੀ ਵੀ ਬਹੁਤ ਚੰਗੀ ਆ ਬਾਈ।
ਕੱਟੀ ਬਥੇਰੀ ਚੰਗੀ। ਹਾਂ ਮਾਰੋ ਵੀਰੇ ਧਾਰਾ ਮਾਰੋ, ਛੱਡੋ ਬੱਚਾ। ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਜੀ, ਥਣ ਲੇਵੇ ਦੀ ਕੁਆਲਿਟੀ ਇੱਕ ਨੰਬਰ ਤੇ ਰੇਟ ਜਮਾਂ ਜਾਇਜ਼।
ਆ ਦੇਖੋ ਵੀਰੋ, ਬੱਚਾ ਆਪਾਂ ਲਾ ਕੇ ਬੰਨਤਾ ਤੇ ਮਗਰ ਕੀ ਆ ਗਿਆ ਸੀ ਵੀਰੇ?
ਕੱਟੀ ਆ ਬਾਈ ਮਗਰ।
ਕੱਟੀ, ਓਕੇ, ਫੀਮੇਲ ਕਾਫ ਆ ਜੀ।
ਹਾਂ।
ਮਾਰੋ ਜੀ ਧਾਰਾਂ। ਧਾਰਾਂ ਧੂਰਾਂ ਦਾ ਬਾਈਆਂ 100 ਨੰਬਰ ਹੀ ਹੁੰਦੇ, ਦੂਜੀ ਮੱਝ ਨਹੀਂ ਇਹ ਪਾਉਂਦੇ, ਜਿਹੜੀ ਪਾਉਣ ਵਾਲੀ ਹੁੰਦੀ ਉਹ ਵੀ ਪਾਉਂਦੇ ਕਿ ਨਹੀਂ ਬਾਈ? ਓਕੇ ਆ, ਦੂਜਾ ਜਮਾ।
ਅਗਲਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ ਬਾਈ ਯਾਰ, ਭਾਰ ਪਿੱਛੇ ਦੀ ਵੀ ਜ਼ਿੰਮੇਵਾਰੀ ਹੋਊਗੀ।
ਚਲੋ ਓਕੇ, ਹੋਰ ਤਾਂ ਆਪਾਂ ਤਾਂ ਸਾਰਾ ਕੁਝ ਦੱਸਤਾ ਤੇ ਰੇਟ ਦੱਸੋ ਵੀਰੇ ਹੁਣ।
ਰੇਟ ਇਹਦਾ 92,000 ਰੁਪਿਆ ਬਾਈ ਯਾਰ।
ਮਾਨਦਾਨ ਹੋ ਜੂ?
ਮਾਨਦਾਨ ਕਰਾਂਗੇ 92 ਚ ਬਾਈ।
ਉਵੇਂ ਦੀ ਗੱਲ ਹੈ ਕਿ ਦੇ ਕੇ ਮੋੜਨਗੇ ਝੋਟੀ ਜੇ ਤੁਸੀਂ ਲੈਣ ਵਾਲੇ ਬਣੇ ਤਾਂ, ਹਨਾ?
ਹਾਂ
ਓਕੇ ਆ, ਮੈਂ ਜਮਾ। ਤੇ ਬਾਈ ਹੁਣ ਜਿਹੜੀ ਵੱਡੀ ਆਪਾਂ ਝੋਟੀ ਦੇਖੀ ਜਾਂਦੇ ਆ, ਇਹ ਕਦੋਂ ਸੂਪੀ ਜੀ?
ਹਾਂਜੀ ਬਾਈ। ਇਹਨੂੰ ਅੱਜ ਬਾਈ ਛੇਵਾਂ ਦਿਨ ਆ,
ਛੇਵਾਂ ਦਿਨ ਹੋ ਗਿਆ। ਤੇ ਕਿੰਨਾ ਹੁਣ ਮਿਣ ਕੇ ਕਿੰਨਾ ਦੇ ਦਿਆਂਗੇ ਹੁਣ?
ਛੇਵਾਂ ਮਤਲਬ ਸੱਤਵਾਂ ਦਿਨ ਆ ਹੈ ਬਾਈ। 12 ਕਿਲੋ ਜਮਾ ਤਿਆਰ ਆ ਬਾਈ, ਮਗਰ ਕੱਟਾ ਬਾਈ।
ਮਗਰ ਕੱਟਾ ਆ ਗਿਆ, ਬੜਾ ਚੰਗਾ ਭਰਾਇਆ ਸੀ ਨਾ ਕਹਿੰਦੇ ਟੀਕਾ
ਹਾਂ
ਬੂਰੀ ਨੀਲੀ ਦਾ ਵਿੱਚ ਸੀਗਾ, ਹਨਾ? ਤੇ ਬਾਕੀ ਦੀ ਗੱਲ ਹੀ ਕੱਦ ਕਾਠ ਬਹੁਤ ਵੱਡਾ ਹਨਾ।
ਕਿਤੇ ਕੱਟੀ ਦੇ ਦੇਣ ਦੀ ਤਾਂ ਗੱਲਾਂ ਹੀ ਹੋਰ ਹੋ ਜਾਣਗੀਆਂ ਜੀ ਮੈਂ।
ਪਰਲੇ ਪਾਸੇ ਚੱਲੀ ਝੋਟੀ ਦੇ ਦਿਖਾਈ ਕੇ ਕੱਦ ਕਾਠ।
ਹਾਂ
ਆਹ ਦੇਖੋ ਜੀ, ਕੱਦ ਕਾਠ ਕਰੋ ਚੈੱਕ, ਫਲੀ ਵੀ ਚੰਗੀ। ਤੇ ਬਾਈ ਹੁਣ ਇਹਦੇ ਥੱਲੇ 12 ਗਾ, ਤੇ ਕਿੱਥੋਂ ਕਿਤੇ ਕਰਜ਼ਾ ਵੜੂਗੀ?
12 ਗਾ ਬਾਈ। ਬਾਈ 14 ਲੀਟਰ ਦਾ ਦੇਣਾ ਚਾਹੀਦਾ ਮੈਨੂੰ ਯਾਰ, ਕਿਹੜੇ ਹਿਸਾਬ ਨਾਲ ਤਿਆਰੀ।
ਵਾਕਈ ਦੇਣਾ ਯਾਰ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ
ਬਾਕੀ ਜਿਹੜਾ ਇਹਦਾ ਲੇਵਾ ਤੋਰੋ ਜੀ, ਬਾਕੀ ਸੇਵਾ ਸਿਰ ਤੇ ਆ।
ਬਾਕੀ ਅਗਲੇ ਦੀ ਸੇਵਾ ਸਿਰ ਤੇ ਆ ਬਾਈ ਯਾਰ ਹਨਾ।
ਬਾਕੀ ਦਾ ਦੁੱਧ ਤਾਂ ਪੀਸ ਤਾਂ ਦੁੱਧ ਦੇਣ ਵਾਲਾ ਹੀ ਆ।
ਹਾਂ
ਆਹ ਦੇਖੋ ਜੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਛਾਤੀ ਛੂਤੀ ਜਮਾ ਪਤਲੀ, ਕੱਦ ਕਾਠ ਕੰਨੂ ਜਾ ਕੇ ਨਾ ਆਇਓ। ਜਿਹੜੀ ਦਾ ਦਰਮਿਆਨਾ ਸੀ ਉਹ ਵੀ ਤੁਹਾਨੂੰ ਦੱਸਤਾ ਤੇ ਜਿਹੜੀ ਦਾ ਵੱਡਾ ਉਹ ਵੀ ਤੁਹਾਨੂੰ ਦੱਸ ਰਹੇ ਆ।
ਬਾਕੀ ਫੁੱਲ ਵਜਣ ਵਾਲੀ ਆ ਬਾਈ।
ਫੁੱਲ ਵਜਨ ਵਾਲੀ ਤੇ ਲੇਵਾ ਲੂਵਾ ਨਾ ਫਿਟਿੰਗ ਵਾਲਾ ਹਨਾ, ਟੁੱਟਮਾ ਲਮਕਮਾ ਲੇਵਾ ਨਹੀਂ ਜੀ, ਕੱਲਾ ਕੱਲਾ ਥਣ ਲੱਗੇ।
ਹਾਂ ਬਾਈ
ਤੇ ਧਾਰ ਧੂਰ ਫਿਰ ਹੈ ਓਕੇ ਜਮਾ?
ਜਮਾ ਓਕੇ ਧਾਰ ਆ ਬਾਈ।
ਓਕੇ ਜੀ। ਆਹ ਦੇਖੋ, ਮੋੜ ਲਿਓ ਵੀਰੇ। ਬਾਕੀ ਦੀ ਗੱਲ ਤੁਸੀਂ ਬੇਫਿਕਰ ਰਹਿਣਾ, ਰੇਟ ਇਹਦਾ ਵੀ ਜਾਇਜ਼ ਹੋਊ ਜਮਾ ਤੇ ਚੰਗੀ ਆ ਗਈ ਜੀ, ਵੱਡੇ ਕੱਦ ਕਾਠ ਚ ਆ ਗਈ। ਕੋਲੇ ਬਾਈਆਂ ਦੀ ਸੂਈ, ਆਪਣੇ ਕੋਲੇ ਸੂਈ ਆ ਨਾ ਬਾਈ ਹਨਾ?
ਕੋਲੇ ਸੂਈ ਆ, ਵੀਡੀਓ ਪਈ ਆ ਜੇਰ ਦੀ ਬਾਈ, ਉਹਦੀ ਵੀ ਵੀਡੀਓ ਪਈ ਆ ਜੇਰ ਦੀ, ਇਹਦੀ ਵੀ ਪਈ ਆ ਜੇਰ ਦੀ ਵੀਡੀਓ ਬਾਈ।
ਓਕੇ ਜੀ, ਜੇਰ ਚ ਆਪਾਂ ਸਭ ਕੰਮ ਨੇ ਇਹਦੀ ਵੀ ਪਈ। ਓਕੇ ਜੀ। ਆਹ ਦੇਖੋ, ਥਣ ਭਾਂਡਾ ਕਰੋ ਚੈੱਕ, ਇੱਕ ਨੰਬਰ ਮਾਰ ਦਿਓ ਇਹਦੇ ਵੀ ਧਾਰਾਂ।
ਬਾਕੀ ਚੋਣ ਚੂਣ ਬਾਹਲਾ ਚੰਗਾ ਲੱਗਿਆ ਦੋਵਾਂ ਮੂੰਹਾਂ ਨਾਲ ਬਾਈ ਯਾਰ।
ਆਹ ਦੇਖੋ ਵੀਰੋ, ਆਪਾਂ ਬੱਚਾ ਲਾਤਾ ਤੁਹਾਡੇ ਸਾਹਮਣੇ, ਬੱਚਾ ਲਾ ਕੇ ਤੁਹਾਨੂੰ ਧਾਰਾਂ ਕਰਵਾ ਦਿਆਂਗੇ ਚੈੱਕ। ਆਹ ਦੇਖੋ ਜੀ, ਬੱਚਾ ਆਪਾਂ ਬੰਨਤਾ ਕਿਉਂਕਿ ਬੱਚੇ ਆਫ ਕੈਮਰਾ ਵੀ ਇਹਨਾਂ ਨੂੰ ਲੱਗੇ ਹੋਏ ਆ ਜੀ। ਹਾਂਜੀ, ਮਾਰੋ ਵੀਰੇ ਧਾਰ, ਦੂਜਾ ਜੋ ਮਾਰੋ ਜੀ। ਓਕੇ। ਹਾਂਜੀ ਬਾਈ, ਇਹਦਾ ਕੀ ਰੇਟ ਆ ਗਿਆ?
ਰੇਟ ਇਹਦਾ ਬਾਈ 1,40,000 ਰੁਪਇਆ ਬਾਈ।
ਹਾਂ, ਮੈਂ ਕਿਹਾ ਯਾਰ ਕੋਈ ਚੱਕਰ ਹੀ ਨਹੀਂ ਬਸ। ਓਕੇ, ਥਣ ਭਾਂਡੇ ਦੀ ਪੂਰੀ ਸਾਫ ਆ। ਬਾਕੀ ਦੀ ਗੱਲ 1,40,000 ਚ ਤੁਹਾਡਾ ਮਾਨਤਾਨ ਹੋ ਜਾਣਾ ਦੁੱਧ।
1,36,000 ਦੀ ਝੋਟੀ ਦੇ ਦਾਂਗੇ ਆਪਾਂ।
ਓਕੇ, ਦੇ ਦਿਆਂਗੇ 1,36,000 ਦੀ, ਦੋਨੇ ਹੀ ਝੋਟੀਆਂ ਚੰਗੀਆਂ।
ਹਾਂ
ਤੇ ਨੰਬਰ ਬਾਈ ਫਿਰ ਬੋਲ ਦਿਓ।
ਨੰਬਰ ਆਪਣਾ 62392 ਬਾਈ, 17011 ਬਾਈ।
ਪਿੰਡ ਸੇਲਵਰਾਹ ਤੋਂ ਵੀਡੀਓ ਕਵਰ ਕੀਤੀ ਹੈ, ਤੁਹਾਨੂੰ।